ਇਸ ਵਾਲੀ ਕਮੀਜ਼ ਦਾ ਬਹੁਤ ਰੋਲਾ ਪਿਆ ਤੇ ਨੈੱਟ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਹੈ ਇਹ। ਤੇ ਅੱਜ ਲੋਕਾਂ ਕੋਲੋਂ ਲਾਈਵ ਰਿਵਿਊ ਲਵਾਂਗੇ ਕਮੀਜ਼ ਦੀ ਫੋਟੋ ਦਿਖਾ ਕੇ। ਚਲੋ ਕਰਦੇ ਹਾਂ ਪਤਾ ਕਿ ਸਾਰਿਆਂ ਨੂੰ ਇਹ ਕਮੀਜ਼ ਇੱਕ ਰੰਗ ਦੀ ਦਿਸਦੀ ਪਈ ਜਾਂ ਸਭ ਨੂੰ ਅਲੱਗ-ਅਲੱਗ ਰੰਗ ਦੀ ਦਿਖਦੀ ਪਈ ਹੈ। ਮੈਨੂੰ ਇਸ ਕਮੀਜ਼ ਦਾ ਗੋਲਡਨ ਤੇ ਵਾਈਟ ਕਲਰ ਦਿਖਦਾ ਪਿਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਨਾ ਤੁਹਾਨੂੰ ਫੋਟੋ ਦਿਖਾਉਂਗੀ ਫੋਨ 'ਚ, ਤੁਸੀਂ ਦੱਸਿਓ ਵੀ ਕਿਹੜੇ ਕੱਪੜੇ ਦਾ ਕਲਰ ਆ।
ਇਹ ਦੋ ਸ਼ੇਡਾਂ 'ਚ ਆ।
ਕਿ ਹਾਂਜੀ, ਦੋ ਸ਼ੇਡ ਆ, ਕਿਹੜੇ ਕਿਹੜੇ ਆ?
ਇੱਕ ਤਾਂ ਦੂਜਾ ਕਰੀਮ ਕਲਰ ਦਾ, ਦੂਜਾ।
ਇੱਕ ਕਰੀਮ ਕਲਰ, ਦੂਸਰਾ?
ਦੂਜਾ ਕਣਕ ਵਾਲਾ ਕਲਰ ਆ।
ਕਣਕ ਦੇ ਰੰਗ ਦਾ, ਹਾਂ, ਗੋਲਡਨ ਕਲਰ।
ਹਾਂ।
ਠੀਕ ਹੈ, thank you. ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਨਾ ਤੁਹਾਨੂੰ ਇੱਕ ਕਮੀਜ਼ ਦਿਖਾਉਂਗੀ, ਠੀਕ ਹੈ, ਸ਼ਰਟ ਆ, ਤੇ ਤੁਸੀਂ ਮੈਨੂੰ ਦੱਸਿਓ ਕਿ ਉਹਦਾ ਰੰਗ ਤੁਹਾਨੂੰ ਕਿੱਦਾਂ ਦਾ ਦਿਸਦਾ ਪਿਆ ਆ।
ਠੀਕ ਹੈ ਜੀ।
ਆਹ ਦੇਖੋ।
ਠੀਕ ਹੈ ਜੀ।
ਕਿਹੜੇ ਕਲਰ ਦੀ ਤੁਹਾਨੂੰ ਇਹ ਦਿਸਦੀ ਪਈ ਫੋਨ 'ਚ?
ਇਹ ਕਾਸ਼ਨੀ ਜੀ ਕਲਰ ਦੀ ਦੱਸਣ ਡਈ ਹੈ।
ਕਾਸ਼ਨੀ ਕਲਰ ਮਤਲਬ?
ਹਾਂਜੀ, ਜਿੱਦਾਂ ਅਸੀਂ ਅਸਮਾਨੀ ਕਲਰ ਕਹਿ ਦਈਦਾ ਨਾ ਪੰਜਾਬੀ 'ਚ, ਹਾਂ, ਅਸਮਾਨੀ ਕਲਰ ਦਾ।
ਤੇ ਦੂਸਰਾ ਕਿਹੜਾ?
ਤੇ ਦੂਸਰਾ ਹੈਗਾ ਕੋਕਾ ਕੋਲਾ ਜੀ, ਫਿੱਕਾ ਕੋਕਾ ਕੋਲਾ।
ਤੇ ਹੁਣ ਮਿਲੀ ਇੱਕ ਛੋਟੀ ਜਿਹੀ ਬੱਚੀ, ਇਹਨੂੰ ਵੀ ਅਸੀਂ ਦਿਖਾਵਾਂਗੇ ਕਿਹੜੇ ਕਲਰ ਦੀ ਇਹਨੂੰ ਇਹ ਕਮੀਜ਼ ਦਿਸਦੀ ਪਈ ਆ। ਆਹ ਦੇਖ, ਇਹਦੇ ਵਿੱਚ ਨਾ ਕਮੀਜ਼ ਆ ਫੋਨ ਦੇ ਵਿੱਚ, ਤੇ ਕਿਹੜਾ ਕਲਰ ਆ ਤੈਨੂੰ ਇਸ ਕਮੀਜ਼ ਦਾ ਦਿਸਦਾ ਪਿਆ?
ਇਹ ਡਾਰਕ ਬਲੂ ਤੇ ਬਲੈਕ।
ਡਾਰਕ ਬਲੂ ਤੇ ਬਲੈਕ ਕਲਰ ਇਸ ਨੂੰ ਦਿਸਦਾ ਪਿਆ ਆ। ਸਾਰਿਆਂ ਤੋਂ ਅਸੀਂ ਅੱਜ ਜਿਹੜਾ ਜਿਹੜਾ ਸਾਨੂੰ ਰਸਤੇ ਦੇ ਵਿੱਚ ਮਿਲੇਗਾ ਨਾ, ਅਸੀਂ ਸਾਰਿਆਂ ਨੂੰ ਪੁੱਛਣਾ ਵੀ ਇਹ ਕਿਹੜੇ ਕਲਰ ਦੀ ਉਹਨਾਂ ਨੂੰ ਕਮੀਜ਼ ਦਿਸਦੀ ਪਈ ਆ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਮੈਂ ਨਾ ਤੁਹਾਨੂੰ ਫੋਟੋ ਦਿਖਾਉਂਗੀ ਫੋਨ ਦੇ ਵਿੱਚ, ਇੱਕ ਕਮੀਜ਼ ਆ, ਤੁਸੀਂ ਮੈਨੂੰ ਉਹਦਾ ਕਲਰ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਪਿਆ।
ਬਲੂ।
ਬਲੂ, ਇਹਨਾਂ ਨੂੰ ਬਲੂ ਕਲਰ ਲੱਗਦਾ ਪਿਆ। ਤੇ ਹੁਣ ਇੱਕ ਛੋਟਾ ਜਿਹਾ ਬੱਚਾ, ਉਹਨੂੰ ਵੀ ਅਸੀਂ ਨਾਲ ਹੀ ਪੁੱਛ ਲੈਂਦੇ ਆ। ਤੇ ਦੱਸੋ ਕਿੱਦਾਂ ਦਾ ਕਲਰ ਲੱਗਦਾ ਪਿਆ ਤੁਹਾਨੂੰ ਕਮੀਜ਼ ਦਾ?
ਬਰਾਊਨ ਤੇ ਬਲੂ।
ਬਰਾਊਨ ਤੇ ਬਲੂ ਇਹਨਾਂ ਨੂੰ। ਇਹ ਨਾ ਕਮੀਜ਼ ਆ, ਤੁਹਾਨੂੰ ਇਹਦਾ ਕਿਹੜਾ ਕਲਰ ਲੱਗਦਾ ਪਿਆ, ਇਹਦੇ ਕਿਹੜੇ ਕਲਰ ਦੀ ਹੈ ਇਹ?
ਭੂਰਾ ਕਲਰ ਲੱਗਦਾ।
ਜਾਂ ਦੂਸਰਾ ਕਲਰ ਵਿੱਚ?
ਬਲੂ ਲੱਗਦਾ ਜੀ।
ਬਲੂ, ਇਹਨਾਂ ਨੂੰ ਬਰਾਊਨ ਤੇ ਬਲੂ ਕਲਰ ਦੀ ਦਿਸਦੀ ਪਈ। Thank you. ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਦੀ, ਮੈਂ ਤੁਹਾਨੂੰ ਨਾ ਫੋਨ ਦੇ ਵਿੱਚ ਇੱਕ ਫੋਟੋ ਦਿਖਾਉਂਗੀ ਕਮੀਜ਼ ਦੀ, ਤੁਸੀਂ ਮੈਨੂੰ ਦੱਸਿਓ ਵੀ ਤੁਹਾਨੂੰ ਇਹ ਕਿਹੜੇ ਕਲਰ ਦੀ ਦਿਸਦੀ ਪਈ ਆ।
ਓਕੇ, ਇਹ ਬਰਾਊਨ ਤੇ ਵਾਈਟ।
ਇਹਨਾਂ ਨੂੰ ਬਰਾਊਨ ਤੇ ਵਾਈਟ ਕਲਰ ਦੀ ਦਿਸਦੀ ਪਈ। ਬਾਕੀ ਗੱਡੀ ਦੇ ਵਿੱਚ ਬੱਚੇ ਬੈਠੇ ਆ ਤੇ ਬੱਚਿਆਂ ਨੂੰ ਵੀ ਪੁੱਛਾਂਗੇ। ਤੇ ਦੱਸੋ ਤੁਹਾਨੂੰ ਇਹ ਕਮੀਜ਼ ਕਿਹੜੇ ਕਲਰ ਦੀ ਦਿਸਦੀ ਪਈ?
ਤੂੰ ਦੇਖ ਪਹਿਲਾਂ। ਯੈਲੋ ਤਾਂ ਵਾਈਟ। ਇੱਧਰ ਦਿਖਾਓ ਮੈਨੂੰ। ਬਲੂ ਤੇ ਬਲੈਕ।
ਤੈਨੂੰ?
ਬਲੂ ਤੇ ਬਲੈਕ। ਮੈਨੂੰ ਬਲੂ ਤੇ ਬਲੈਕ ਹੀ।
ਬਲੂ ਤੇ ਬਲੈਕ। ਮੈਂ ਨਾ ਤੁਹਾਨੂੰ ਫੋਟੋ ਦਿਖਾਉਂਗੀ ਫੋਨ ਦੇ ਵਿੱਚ, ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਕਿਹੜੇ ਕਲਰ ਦੀ ਦਿਸਦੀ ਪਈ ਆ।
ਬਰਾਊਨ ਹੀ ਦਿਸਦਾ ਹੈ ਨਾ।
ਬਰਾਊਨ। ਦੂਸਰਾ ਕਲਰ?
ਦੂਸਰਾ ਸਿਲਵਰ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ। ਸਤਿ ਸ਼੍ਰੀ ਅਕਾਲ। ਮੈਂ ਨਾ ਤੁਹਾਨੂੰ ਇੱਕ ਕਲਰ ਦਿਖਾਉਂਗੀ ਕਮੀਜ਼ ਦਾ, ਤੇ ਤੁਸੀਂ ਮੈਨੂੰ ਦੱਸਿਓ ਵੀ ਤੁਹਾਨੂੰ ਕਿਹੜਾ ਕਲਰ ਇਸ ਦੇ ਵਿੱਚ ਦਿਸਦਾ ਪਿਆ ਫੋਟੋ ਦਾ।
Brown colour.
Brown colour. ਤੁਹਾਨੂੰ ਜੀ?
ਹਾਂ, ਨੇਵੀ ਬਲੂ ਵੀ ਹੈ।
ਬਲੂ। ਠੀਕ ਹੈ, ਤੁਹਾਨੂੰ ਬਲੂ ਦੀ ਦਿਸਦਾ ਪਿਆ ਤੇ ਤੁਹਾਨੂੰ
ਥੋੜਾ ਜਿਹਾ, ਹਾਂ, ਥੋੜਾ ਬਰਾਊਨ ਹੀ ਆ।
ਠੀਕ ਹੈ, thank you ਜੀ। ਤੁਹਾਨੂੰ ਫੋਟੋ ਦਿਖਾਉਂਗੀ ਫੋਨ ਦੇ ਵਿੱਚ, ਤੁਸੀਂ ਮੈਨੂੰ ਦੱਸਿਓ ਕਿਹੜੇ ਕਲਰ ਦੀ ਦਿਸਦੀ ਪਈ ਆ।
ਸਿਲਵਰ ਕਲਰ ਜਿਹਾ ਆ।
ਇਹ ਅੰਸ਼ਿਕਾ, ਮੈਂ ਤੈਨੂੰ ਫੋਨ 'ਚ ਫੋਟੋ ਦਿਖਾਣੀ, ਠੀਕ ਹੈ, ਤੂੰ ਮੈਨੂੰ ਦੱਸੀ ਵੀ ਕਿਹੜੇ ਕਲਰ ਦੀ, ਕਿਹੜੇ ਰੰਗ ਦੀ ਤੈਨੂੰ ਫੋਟੋ ਦਿਸਦੀ ਪਈ ਆ।
ਮੈਨੂੰ ਗੋਲਡਨ ਤੇ ਗ੍ਰੇ ਜਿਹੀ ਦਿਖਦੀ ਪਈ ਆ।
ਨਾਲ ਹੀ ਮੰਨਤ ਵੀ ਆ ਗਈ। ਮੰਨਤ, ਕਿਹੜਾ ਰੰਗ ਆ?
ਗੋਲਡਨ ਆ ਇੱਕ, ਇੱਕ ਬਲੂ ਆ।
ਠੀਕ ਹੈ, ਗੋਲਡਨ ਤੇ ਬਲੂ। ਤੇ ਇੱਧਰ ਭਾਬੀ ਜੀ ਆ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਮੈਂ ਤੁਹਾਨੂੰ ਫੋਟੋ ਦਿਖਾਣੀ ਫੋਨ ਦੇ ਵਿੱਚ, ਤੇ ਤੁਸੀਂ ਮੈਨੂੰ ਦੱਸਿਓ ਵੀ ਕਿਹੜੇ ਕਲਰ ਦੀ ਫੋਟੋ ਤੁਹਾਨੂੰ ਦਿਸਦੀ ਪਈ, ਕੱਪੜਾ ਇਹ।
ਮੈਨੂੰ ਤਾਂ ਗੋਲਡਨ ਤੇ ਵਾਈਟ।
ਠੀਕ ਹੈ, ਧੰਨਵਾਦ ਜੀ।
ਓਕੇ।
ਫੋਨ ਦੇ ਵਿੱਚ ਫੋਟੋ ਦਿਖਾਉਂਗੀ ਇੱਕ ਕੱਪੜੇ ਦੀ ਤੇ ਤੁਸੀਂ ਮੈਨੂੰ ਦੱਸਿਓ ਕਿ ਕਿਹੜੇ ਕਲਰ ਦਾ ਤੁਹਾਨੂੰ ਦਿਸਦਾ ਪਿਆ ਹੈ। ਠੀਕ ਹੈ?
ਯੈਲੋ।
ਯੈਲੋ ਤੇ ਦੋ ਸ਼ੇਡ ਹੈ ਨਾ?
ਹਾਂ, ਵਾਈਟ ਤੇ ਯੈਲੋ।
ਠੀਕ ਹੈ, ਵਾਈਟ ਤੇ ਯੈਲੋ। Thank you.
ਮੈਂ ਅੱਜ ਰਸਤੇ 'ਚ ਮਿਲਣ ਵਾਲੇ ਹਰ ਇੱਕ ਵਿਅਕਤੀ ਨੂੰ ਰੋਕ ਕੇ ਤੇ ਇਸ ਕਮੀਜ਼ ਦੀ ਫੋਟੋ ਦਿਖਾ ਕੇ ਪੁੱਛਿਆ ਵੀ ਕਿਹੜੇ ਰੰਗ ਦੀ ਦਿਸਦੀ ਪਈ, ਤੇ ਸਾਰਿਆਂ ਦਾ ਅਲੱਗ-ਅਲੱਗ ਜਵਾਬ ਸੀ। ਇਸ ਫੋਟੋ ਨੂੰ ਦੇਖ ਕੇ ਹਰ ਇੱਕ ਨੂੰ ਇਹਦਾ ਰੰਗ ਅਲੱਗ ਦਿਖਿਆ। ਹੁਣ ਤੁਸੀਂ ਵੀ ਸਾਰੇ ਜਣੇ ਮੈਨੂੰ ਕਮੈਂਟਾਂ ਦੇ ਵਿੱਚ ਇਹ ਫੋਟੋ ਦੇਖ ਕੇ ਦੱਸੋ ਵੀ ਇਹ ਕੱਪੜਾ ਕਿਹੜੇ ਰੰਗ ਦਾ ਤੁਹਾਨੂੰ ਦਿਖਦਾ ਪਿਆ। ਮੈਨੂੰ ਗੋਲਡਨ ਤੇ ਵਾਈਟ ਕਲਰ ਦਿਸਦਾ ਪਿਆ ਇਸ ਕੱਪੜੇ ਦਾ। ਹੁਣ ਜਿਹੜੇ ਮਹਾਨ ਵਿਅਕਤੀ ਆ ਫੇਕ ਆਈਡੀਆਂ ਵਾਲੇ, ਉਹ ਵੀ ਆਪਣਾ ਗਿਆਨ ਵੰਡ ਕੇ ਜਾਣ ਵੀਡੀਓ ਦੇ ਕਮੈਂਟਾਂ ਦੇ ਵਿੱਚ ਵੀ ਹਰ ਇੱਕ ਨੂੰ ਇਹਦਾ ਕਲਰ ਅਲੱਗ-ਅਲੱਗ ਕਿਉਂ ਦਿਖਿਆ। ਇਹਦੇ ਨਾਲ ਹੀ ਵੀਡੀਓ ਵੀ ਹੁੰਦੀ ਇੱਥੇ ਹੀ ਖਤਮ। ਪੇਜ ਕਰ ਲਿਓ ਫੋਲੋ, ਵੀਡੀਓ ਕਰ ਦਿਓ ਸ਼ੇਅਰ। Bye bye.